ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
Happy birthday.
Thank you.
Ma'am, ਇੱਕ ਮਿੰਟ।
ਦੱਸੋ, ਇਹ ਕੀ ਹੈ?
ਮੈਮ, ਇਹ ਮੈਂ ਤੁਹਾਡੇ ਲਈ ਬਰਥਡੇ ਗਿਫਟ ਲੈ ਕੇ ਆਇਆ।
ਗਿਫਟ ਮੇਰੇ ਲਈ? ਇੰਨੀ ਘੱਟ ਸੈਲਰੀ 'ਚ ਕੀ ਖਰੀਦ ਲਿਆ ਹੋਣਾ ਤੂੰ ਮੇਰੇ ਲਈ? ਐਵੇਂ ਪੈਸੇ ਖਰਾਬ ਕੀਤੇ।
ਐਕਚੁਅਲੀ ਮੈਮ, ਤੁਸੀਂ ਨਾ ਮੈਨੂੰ ਮੇਰੀ ਵੱਡੀ ਭੈਣ ਵਰਗੇ ਲੱਗਦੇ ਹੋ, ਇਸ ਲਈ ਮੈਂ ਤੁਹਾਡੇ ਲਈ ਇਹ ਗਿਫਟ ਬੜੇ ਚਾਵਾਂ ਦੇ ਨਾਲ ਲੈ ਕੇ ਆਇਆ। Thank you ma'am.
ਪਤਾ ਨਹੀਂ ਲੋਕ ਆਪਣੀ ਔਕਾਤ ਕਿਵੇਂ ਭੁੱਲ ਜਾਂਦੇ ਆ।
ਗਿਫਟ? ਇਹ ਤਾਂ ਉਹੀ ਗਿਫਟ ਹੈ ਜਿਹੜਾ ਮੈਂ ਮੈਡਮ ਨੂੰ ਦਿੱਤਾ ਸੀ, ਪਰ ਇਹ ਇੱਥੇ ਲੱਗਦਾ ਮੈਡਮ ਤੇ ਡਿੱਗ ਗਿਆ। ਨਹੀਂ ਨਹੀਂ, ਐਡੀ ਵੱਡੀ ਚੀਜ਼ ਐ ਤਾਂ ਨਹੀਂ ਡਿੱਗ ਸਕਦੀ। ਲੱਗਦਾ ਮੈਡਮ ਨੇ ਜਾਣ ਬੁੱਝ ਕੇ ਸੁੱਟਤਾ।
ਕੀ ਹਾਲ ਆ ਮੱਖਣ ਬਾਈ?
ਹੋਰ ਮਾਨਕ, ਠੀਕ ਆ ਬਾਈ?
ਵਧੀਆ ਬਾਈ।
ਹੋਰ?
ਬਾਈ ਯਾਰ, ਕੰਮ ਆਇਆ ਸੀ ਤੇਰੇ ਕੋਲ ਇੱਕ।
ਕਿਵੇਂ, ਦੱਸ, ਆ ਜਾ, ਕੋਈ ਨਹੀਂ, ਬਹਿ ਜਾ।
ਮੱਖਣ ਬਾਈ ਯਾਰ, ਕੰਮ ਲੱਭ ਕੇ ਦੇ ਕੋਈ, ਬਹੁਤ ਔਖਾ ਹੋਇਆ ਪਿਆ ਯਾਰ।
ਉਹ ਜਿੱਥੇ ਪਹਿਲਾਂ ਲੱਗਿਆ ਹੋਇਆ ਸੀ ਤੂੰ ਉੱਥੇ?
ਉਹ ਯਾਰ ਮਾਲਕ ਬਾਹਰ ਚਲੇ ਗਏ, ਕੋਠੀ ਉਹਨਾਂ ਨੇ ਰੈਂਟ ਤੇ ਦੇ ਦਿੱਤੀ।
ਅੱਛਾ, ਕੰਮ ਕਾਰ ਇੱਥੋਂ ਫਿਰ ਬੰਦ ਹੀ ਕਰ ਗਏ?
ਬੰਦ ਕਰ ਦੇ ਬਈ, ਬਹੁਤ ਔਖਾ ਹੋਇਆ ਪਿਆ ਯਾਰ ਬਾਈ, ਤੇਰੇ ਕੋਈ ਕੰਮ ਲੱਭ ਦੇ।
ਕੰਮ ਦੇਖ ਲੈਂਦੇ ਹਾਂ ਆਪਾਂ, ਕਰ ਲੈਂਦੇ ਹਾਂ ਗੌਰ।
ਕੋਈ ਨਾ ਬਾਈ, ਜਿਹੇ ਜਿਹੇ ਤੇਰੇ ਮਾਲਕ ਆ ਨਾ, ਇਹੋ ਜਿਹੇ ਬੰਦੇ ਲੱਭ ਕੇ ਦੇ ਯਾਰ, ਬੰਦੇ ਬਹੁਤ ਵਧੀਆ ਨੇ।
ਮੇਰੇ ਮਾਲਕ ਤਾਂ ਬਹੁਤ ਵਧੀਆ ਨੇ, ਇਹੋ ਜਿਹੇ ਬੰਦੇ ਤਾਂ ਬਹੁਤ ਔਖੇ ਮਿਲਦੇ।
ਤਾਂਹੀਓ ਤਾਂ ਤੈਨੂੰ ਕਿਹਾ ਮੱਖਣ ਬਾਈ, ਇਹੋ ਜਿਹੇ ਬੰਦੇ ਦੇਖ ਕੇ ਦੇਈਂ।
ਨਾ ਕੋਈ ਨਹੀਂ ਮਾਨਕ, ਆਪਾਂ ਕਰ ਲੈਂਦੇ ਹਾਂ ਗੌਰ ਬਾਈ। ਮੈਂ ਦੇਖ ਲਾਂਗਾ, ਸਰ ਦੇ ਨਾਲ ਹੀ ਕਰ ਲੂੰਗਾ ਗੱਲ।
ਠੀਕ ਆ ਬਾਈ।
ਹਾਂ।
ਦੇਖੀ ਬਾਈ ਗੱਲ ਕਰਕੇ।
ਕੋਈ ਨਹੀਂ ਕੋਈ ਨਹੀਂ, ਤੈਨੂੰ ਮੈਂ ਕੱਲ੍ਹ ਤੱਕ ਦੱਸ ਦਿੰਦਾ ਗਾ ਕਰਕੇ ਗੱਲ। ਹੈ ਨਾ?
ਚੱਲ ਠੀਕ ਆ ਬਾਈ ਫਿਰ।
ਹਾਂ, ਜੇ ਕੋਈ ਠੀਕ ਹੈ, ਠੀਕ ਹੈ।
ਮਿਲਦੇ ਆ ਫਿਰ ਕੱਲ੍ਹ ਨੂੰ। ਕਰੀਂ ਜ਼ਰੂਰ ਗੱਲ ਬਾਈ।
ਨਾ ਨਾ, ਕੋਈ ਨਹੀਂ, ਜ਼ਰੂਰ, ਲਾਜ਼ਮੀ।
ਠੀਕ ਆ ਬਾਈ।
ਹੋਰ ਚਾਹ ਪਾਣੀ ਪੀ ਜਾਂਦੇ?
ਨਹੀਂ ਬਸ ਬਾਈ।
ਠੀਕ ਹੈ, ਚੰਗਾ ਮਾਨਕ।
ਮੱਖਣ, ਯਾਰ, ਤੈਨੂੰ ਇੰਨੀਆਂ ਆਵਾਜ਼ਾਂ ਦਿੱਤੀਆਂ, ਤੂੰ ਆਇਆ ਕਿਉਂ ਨਹੀਂ? ਕੇਕ ਕੱਟ ਰਿਹਾ ਸੀ ਯਾਰ। ਕੀ ਗੱਲ ਹੋ ਗਈ ਹੈ? ਅੱਗੇ ਤਾਂ ਤੂੰ ਸਾਡੀ ਹਰੇਕ ਖੁਸ਼ੀ ਦੇ ਵਿੱਚ ਸ਼ਾਮਲ ਹੁੰਦਾ, ਆਇਆ ਕਿਉਂ ਨਹੀਂ ਤੂੰ?
ਸਰ, ਵੈਸੇ ਜੀ ਅੱਜ ਮੇਰਾ ਮੂਡ ਠੀਕ ਨਹੀਂ।
ਚੱਲ ਕੋਈ ਗੱਲ ਨਹੀਂ, ਤੂੰ ਆ, ਆਪਾਂ ਕੇਕ ਖਾਂਦੇ ਹਾਂ।
ਨਹੀਂ ਸਰ, ਮੇਰਾ ਮਨ ਉਦਾਸ ਆ ਜੀ।
ਕੀ ਗੱਲ ਹੋ ਗਈ? ਕੋਈ ਗੱਲ ਆ ਤਾਂ ਮੈਨੂੰ ਦੱਸ।
ਨਹੀਂ ਸਰ, ਕੋਈ ਗੱਲ ਨਹੀਂ ਹੈਗੀ ਜੀ।
ਯਾਰ, ਗੱਲ ਤਾਂ ਹੈ ਜ਼ਰੂਰ। ਦੇਖ ਮੱਖਣ, ਤੇਰਾ ਚਿਹਰਾ ਦੱਸ ਰਿਹਾ ਵੀ ਕੋਈ ਗੱਲ ਹੈ ਜ਼ਰੂਰ। ਤੂੰ ਖੁੱਲ ਕੇ ਦੱਸ ਯਾਰ, ਕੀ ਗੱਲ ਹੋਈ ਹੈ?
ਅਸਲ ਵਿੱਚ ਨਾ ਸਰ ਜੀ, ਮੈਂ ਸਵੇਰੇ ਜੀ ਮੈਡਮ ਨੂੰ ਗਿਫਟ ਦਿੱਤਾ ਸੀਗਾ ਜੀ। ਅੱਜ ਉਹਨਾਂ ਦਾ ਹੈਪੀ ਬਰਥਡੇ ਹੈ ਜੀ, ਤਾਂ ਕਰਕੇ ਜੀ ਇਹ ਗਿਫਟ ਮੈਂ ਬੜੇ ਚਾਵਾਂ ਦੇ ਨਾਲ ਲੈ ਕੇ ਆਇਆ ਸੀ। ਮੈਡਮ ਨੇ ਇੱਕ ਵਾਰੀ ਤਾਂ ਗਿਫਟ ਮੇਥੋਂ ਫੜ ਲਿਆ, ਉਸ ਤੋਂ ਬਾਅਦ ਪਤਾ ਨਹੀਂ ਉਹਨਾਂ ਦੇ ਮਨ ਦੇ ਵਿੱਚ ਕੀ ਆਇਆ, ਥੋੜ੍ਹਾ ਅੱਗੇ ਜਾ ਕੇ ਮੈਡਮ ਇਹ ਗਿਫਟ ਕੂੜੇ ਦੇ ਵਿੱਚ ਸਿੱਟ ਗਈ।
ਓਹ ਸ਼ਿਟ, ਇਹ ਤਾਂ ਬਹੁਤ ਗਲਤ ਕੀਤਾ ਉਹਨਾਂ ਨੇ ਯਾਰ।
ਅਸਲ ਵਿੱਚ ਸਰ ਜੀ, ਮੈਨੂੰ ਨਾ ਮੈਡਮ ਦੇ ਵਿੱਚੋਂ ਮੇਰੀ ਵੱਡੀ ਭੈਣ ਦਿਸਦੀ ਹੈ ਜੀ। ਮੇਰੀ ਵੱਡੀ ਭੈਣ ਦੀ ਮੌਤ ਹੋ ਚੁੱਕੀ ਹੈ ਜੀ, ਅਤੇ ਮੈਂ ਮੈਡਮ ਦੇ ਵਿੱਚੋਂ ਆਪਣੀ ਵੱਡੀ ਭੈਣ ਨੂੰ ਦੇਖਦਾ, ਇਸ ਲਈ ਮੈਂ ਇਹ ਗਿਫਟ ਅੱਜ ਬੜੇ ਚਾਵਾਂ ਦੇ ਨਾਲ ਲੈ ਕੇ ਆਇਆ ਸੀ, ਪਰ ਪਤਾ ਨਹੀਂ ਕੀ ਮੈਡਮ ਦੇ ਦਿਲ ਦੇ ਵਿੱਚ ਆਇਆ, ਉਹ ਇਹ ਗਿਫਟ ਨੂੰ ਕੂੜੇ ਦੇ ਵਿੱਚ ਸਿੱਟ ਗਏ।
ਚੱਲ ਕੋਈ ਗੱਲ ਨਹੀਂ ਮੱਖਣ, ਤੂੰ ਉਦਾਸ ਨਾ ਹੋ। ਬਸ ਤੈਨੂੰ ਮੇਰੀ ਇੱਕ ਗੱਲ ਮੰਨਣੀ ਪਊ।
ਕਿਹੜੀ ਸਰ ਜੀ?
ਤੂੰ ਐ ਕਰ, ਆ ਮੇਰੀ ਘੜੀ ਆਪਦੇ ਗੁੱਟ ਤੇ ਬੰਨ।
ਨਹੀਂ ਸਰ ਜੀ, ਨਹੀਂ ਜੀ, ਇਹ ਤੁਹਾਡੀ ਘੜੀ ਹੈ ਜੀ, ਤੁਸੀਂ ਵੀ ਬੰਨ੍ਹ ਸਕਦੇ ਹੋ।
ਉਹ ਯਾਰ, ਮੇਰੀ ਗੱਲ ਸੁਣ, ਤੂੰ ਇਹਨੂੰ ਆਪਣੇ ਗੁੱਟ ਤੇ ਬੰਨ।
ਨਹੀਂ ਸਰ, ਮੈਂ ਬਹੁਤ ਗਰੀਬ ਬੰਦਾ ਜੀ, ਮੈਂ ਇਹ ਘੜੀ ਨਹੀਂ ਬੰਨ੍ਹ ਸਕਦਾ ਸਰ।
ਦੇਖ, ਮੇਰੀ ਗੱਲ ਸੁਣ, ਦੇਖ ਮੱਖਣ, ਮੈਡਮ ਰਸਤੇ ਤੋਂ ਭਟਕ ਜਾਂਦੇ ਕਦੇ ਕਦੇ। ਉਹਨਾਂ ਨੂੰ ਰਸਤੇ ਤੇ ਲਿਆਉਣ ਲਈ ਆਪਾਂ ਨੂੰ ਇਹ ਸਭ ਕਰਨਾ ਪਊਗਾ। ਤੂੰ ਐ ਕਰ, ਆਹ ਘੜੀ ਆਪਦੇ ਗੁੱਟ ਤੇ ਬੰਨ ਤੇ ਆ ਗਿਫਟ ਮੈਨੂੰ ਦੇ ਦੇ।
ਪਰ ਸਰ, ਇਹ ਘੜੀ।
ਤੂੰ ਬੰਨ ਤਾਂ ਹੀ ਯਾਰ, ਬੰਨ। ਬਸ ਇੰਨਾ ਧਿਆਨ ਰੱਖੀ, ਜਦੋਂ ਮੈਡਮ ਆਉਣਗੇ ਨਾ, ਇਹ ਘੜੀ ਉਹਨਾਂ ਦੀ ਨਜ਼ਰ ਜ਼ਰੂਰ ਪੈਣੀ ਚਾਹੀਦੀ ਹੈ। ਠੀਕ ਹੈ?
ਠੀਕ ਹੈ ਜੀ ਸਰ ਜੀ, ਠੀਕ ਹੈ ਜੀ ਸਰ।
ਓਕੇ।
ਰਣਜੀਤ ਦੀ ਘੜੀ ਇਹਦੇ ਕੋਲ ਕਿਵੇਂ?
ਰਣਜੀਤ,
ਕੀ ਗੱਲ ਹੋ ਗਈ?
ਚੰਗਾ ਨਹੀਂ ਕੀਤਾ ਤੁਸੀਂ।
ਯਾਰ ਗੱਲ ਕੀ ਹੋ ਗਈ?
ਯਾਰ ਹੱਦ ਹੀ ਹੋ ਗਈ।
ਯਾਰ ਕੋਈ ਗੱਲ ਦੱਸੇਂਗੀ ਫੇਰ ਹੀ ਪਤਾ ਲੱਗੂ।
ਅੱਜ ਦੇ ਦਿਨ ਵੀ ਨਾਰਾਜ਼ ਕਰਤਾ ਤੁਸੀਂ ਮੈਨੂੰ। ਜਿਹੜੀ ਵਾਚ ਤੁਹਾਨੂੰ ਮੈਂ ਗਿਫਟ ਕੀਤੀ ਸੀ, ਕਿੱਥੇ ਆ ਉਹ?
ਅੱਛਾ, ਉਹ ਘੜੀ, ਉਹ ਤਾਂ ਮੈਂ ਆਪਣੇ ਗੇਟਕੀਪਰ ਨੂੰ ਦੇ ਦਿੱਤੀ।
ਬਹੁਤ ਚੰਗਾ ਕੀਤਾ ਨਾ। ਪਤਾ ਕਿੰਨੇ ਪਿਆਰ ਨਾਲ ਖਰੀਦੀ ਸੀ ਮੈਂ, ਕਿੰਨੀ ਕੀਮਤ ਆ ਉਸ ਘੜੀ ਦੀ, ਚੱਕ ਕੇ ਉਹਨੂੰ ਫੜਾਤੀ ਤੁਸੀਂ।
ਉਹ ਯਾਰ ਇਹ ਕਿੱਡੀ ਕੀ ਗੱਲ ਆ, ਉਹ ਹੁਣ ਬਹੁਤ ਪੁਰਾਣੀ ਹੋ ਗਈ ਸੀ, ਮੈਂ ਉਹਨੂੰ ਦੇਤੀ, ਇਹਦੇ ਨਾਲ ਕੀ ਫਰਕ ਪੈਂਦਾ?
ਯਾਰ ਆਹ ਤਾਂ ਹੱਦ ਹੀ ਹੋ ਗਈ, ਆਖੇ ਪੁਰਾਣੀਆਂ ਹੋ ਗਈਆਂ। ਯਾਰ ਜਿਹੜੀਆਂ ਪਿਆਰ ਨਾਲ ਚੀਜ਼ਾਂ ਖਰੀਦ ਕੇ ਦਿੱਤੀਆਂ ਹੁੰਦੀਆਂ ਨਾ, ਉਹ ਪੁਰਾਣੀਆਂ ਨਹੀਂ ਹੁੰਦੀਆਂ ਕਦੇ। ਮੇਰੀ ਫੀਲਿੰਗ ਜੁੜੀ ਹੋਈ ਸੀ ਉਹਦੇ ਨਾਲ। ਕਦਰ ਕਰਨੀ ਚਾਹੀਦੀ ਹੈ ਸਾਨੂੰ ਕਿਸੇ ਦੀ ਫੀਲਿੰਗ ਦੀ।
ਇਹੀ ਤੈਨੂੰ ਮੈਂ ਸਮਝਾਉਣਾ ਚਾਹੁੰਦਾ ਵੀ ਫੀਲਿੰਗ ਕਦੇ ਵੀ ਨਵੀਂ ਪੁਰਾਣੀ ਨਹੀਂ ਹੁੰਦੀ ਤੇ ਨਾ ਹੀ ਕੋਈ ਗਿਫਟ ਮਹਿੰਗਾ ਜਾਂ ਸਸਤਾ ਹੁੰਦਾ। ਜੇ ਕੋਈ ਗਿਫਟ ਕਰਦਾ ਨਾ, ਆਪਦੇ ਦਿਲੋਂ ਕਰਦਾ, ਤਾਂ ਉਹਦੇ ਵਰਗਾ ਕੀਮਤੀ ਕੋਈ ਨਹੀਂ ਹੁੰਦਾ।
ਪਰ ਤੁਸੀਂ ਕੀ ਕੀਤਾ? ਇੰਨੇ ਪਿਆਰ ਨਾਲ ਦਿੱਤਾ ਸੀ ਮੈਂ ਤੋਹਫ਼ਾ, ਉਹਦੀ ਔਕਾਤ ਸੀਗੀ ਪਹਿਨਣ ਦੀ? ਚੱਕ ਕੇ ਉਹਨੂੰ ਫੜਾਤੀ।
ਇਹੀ ਮੈਂ ਤੈਨੂੰ ਸਮਝਾਉਣਾ ਚਾਹੁੰਦਾ। ਆ ਪਹਿਚਾਣਦੀ ਹੈ?
ਆਹ ਗਿਫਟ ਇਹ ਤਾਂ ਸਵੇਰੇ ਗੇਟਕੀਪਰ ਨੇ ਦਿੱਤਾ ਸੀ ਮੈਨੂੰ।
ਤੇ ਤੂੰ ਕੀ ਕੀਤਾ ਇਹਦਾ?
ਜਿਹੜੀ ਉਹਦੀ ਔਕਾਤ ਆ, ਕੂੜੇ 'ਚ ਸੁੱਟਤਾ ਮੈਂ ਵੀ।
ਅੱਛਾ,
ਯਾਰ ਉਸ ਗਰੀਬ ਬੰਦੇ ਪਿੱਛੇ ਮੇਰੇ ਨਾਲ ਲੜਦੇ ਤੁਸੀਂ?
ਮੈਂ ਲੜ ਨਹੀਂ ਰਿਹਾ, ਤੈਨੂੰ ਸਿਰਫ ਸਮਝਾ ਰਿਹਾ।
ਪਤਾ ਉਹਨੇ ਕੀ ਸੋਚ ਕੇ ਗਿਫਟ ਕੀਤਾ ਹੋਣਾ ਮੈਨੂੰ? ਉਹ ਸੋਚਦਾ ਹੋਣਾ ਵੀ 200-300 ਰੁਪਏ ਦਾ ਗਿਫਟ ਦਊਂਗਾ ਮੈਡਮ ਨੂੰ ਤੇ ਮੈਡਮ ਨੇ ਮੈਨੂੰ 3-4 ਹਜ਼ਾਰ ਰੁਪਇਆ ਆਰਾਮ ਨਾਲ ਦੇ ਦੇਣਾ। ਆਹੀ ਸੋਚ ਹੁੰਦੀ ਹੈ ਨਾ ਛੋਟੇ ਲੋਕਾਂ ਦੀ।
ਨਾ ਮੇਰੀ ਗੱਲ ਸੁਣ, ਜਦੋਂ ਉਹਨੇ ਤੈਨੂੰ ਇਹ ਗਿਫਟ ਦਿੱਤਾ, ਤੇਥੋਂ ਪੈਸੇ ਮੰਗੇ ਸੀ?
ਨਾ।
ਤੇ ਫੇਰ ਤੂੰ ਕਿਵੇਂ ਕਹਿ ਸਕਦੀ ਹੈ ਯਾਰ? ਜੋ ਤੂੰ ਕੋਈ ਸੋਚ ਰਹੀ ਹੈ ਨਾ, ਉਹ ਨਹੀਂ ਸੋਚ ਰਿਹਾ। ਤੈਨੂੰ ਪਤਾ ਕਿੰਨੇ ਪਿਆਰ ਨਾਲ ਖਰੀਦ ਕੇ ਦਿੱਤਾ ਤੈਨੂੰ ਉਹਨੇ? ਕਿੰਨੀ ਕੁ ਤਨਖਾਹ ਉਹਦੀ, ਤੈਨੂੰ ਵੀ ਪਤਾ ਤੇ ਮੈਨੂੰ ਵੀ ਪਤਾ। ਤੇ ਉਸੇ ਥੋੜ੍ਹੀ ਜਿਹੀ ਤਨਖਾਹ ਦੇ ਵਿੱਚੋਂ ਪੈਸੇ ਬਚਾ ਕੇ ਉਹਨੇ ਆਹ ਤੇਰੇ ਲਈ ਖਰੀਦ ਕੇ ਦਿੱਤਾ। ਕਿਉਂ ਖਰੀਦ ਕੇ ਦਿੱਤਾ ਪਤਾ? ਕਿਉਂਕਿ ਤੈਨੂੰ ਆਪਦੀ ਵੱਡੀ ਭੈਣ ਸਮਝਦਾ ਹੈ। ਉਹਦੀਆਂ ਵੀ ਬਹੁਤ ਫੀਲਿੰਗਾਂ ਜੁੜੀਆਂ ਹੋਈਆਂ ਸੀ ਇਹਦੇ ਨਾਲ, ਜਿਹੜੀਆਂ ਤੂੰ ਕੂੜੇ ਸੁੱਟ ਆਈ।
ਹਾਂ ਰਣਜੀਤ, ਮੈਂ ਉਹਦੇ ਨਾਲ ਬਹੁਤ ਗਲਤ ਕੀਤਾ ਨਾ, ਨਹੀਂ ਕਰਨਾ ਚਾਹੀਦਾ ਸੀ ਮੈਨੂੰ, ਪਰ ਹੁਣ ਕੀ ਕਰ ਸਕਦੇ ਹਾਂ?
ਕਰਨਾ ਕੀ ਹੈ, ਮਾਫੀ ਮੰਗਣੀ ਚਾਹੀਦੀ ਹੈ।
ਹੁਣ ਮੈਂ ਮਾਫੀ ਮੰਗਾ ਉਹਦੇ ਤੋਂ?
ਦੇਖ ਲਓ, ਜੇ ਤੁਸੀਂ ਫੀਲਿੰਗ ਦੀ ਕਦਰ ਕਰਨੀ ਹੈ, ਪਿਆਰ ਦੀ ਕਦਰ ਕਰਨੀ ਹੈ, ਕਿਸੇ ਦੇ ਜਜ਼ਬਾਤਾਂ ਦੀ ਕਦਰ ਕਰਨੀ ਹੈ, ਤਾਂ ਮਾਫੀ ਮੰਗ ਲੈਣੀ ਚਾਹੀਦੀ ਹੈ।
ਚਲੋ ਆਓ ਫਿਰ ਦੋਨੇ ਇਕੱਠੇ ਚੱਲਦੇ ਹਾਂ।
ਚਲਿਏ ਜੀ, ਤੇ ਗਿਫਟ ਚਲੋ।
ਆਓ ਜੀ।
ਆਹ ਕੀ ਕੀਤਾ ਤੂੰ?
ਸਰ, ਮੈਂ ਕੀ ਕੀਤਾ ਜੀ?
ਤੂੰ ਬਹੁਤ ਵੱਡੀ ਗਲਤੀ ਕੀਤੀ ਆ।
ਗਲਤੀ ਜੀ?
ਹਾਂ, ਗਲਤੀ।
ਮੈਂ ਕੀ ਗਲਤੀ ਕੀਤੀ ਹੈ ਜੀ?
ਜਦੋਂ ਵੱਡੀ ਭੈਣ ਨੂੰ ਕੋਈ ਗਿਫਟ ਕਰਦੇ ਆ ਨਾ, ਫੋਟੋ ਕਰ ਲੈਣੀ ਚਾਹੀਦੀ ਹੈ ਨਾਲ। ਤੁਸੀਂ ਖੜੇ ਕੀ ਕਰਦੇ ਹੋ? ਕਰੋ ਕਲਿੱਕ।
ਲਓ ਜੀ, ਕਰ ਦਿੰਨੇ ਆ। ਲੈ ਵੀ ਖੜੋ ਠੀਕ ਹੋ ਕੇ।
Thank you ਵੀਰੇ।
Thank you.
Smile please.